ਉਹਨਾਂ ਨੇ ਕਿਹਾ ਕਿ ਰਜਿੰਦਰਦੀਪ ਸਿੰਘ ਵਾਲਾ ਪਿੰਡ ਦੇ ਗੁਰੂ ਘਰ ਖੜ ਕੇ ਸੌਂ ਖਾਜੇ। ਬਾਈ ਜੀ ਉਹ ਗੁਰਦਰਾ ਸਾਹਿਬ ਨੂੰ ਮੰਨਦੇ ਨਹੀਂ ਹੈ। ਉਹਨਾਂ ਲੋਕਾਂ ਨੂੰ ਆਪਾਂ ਗੁਰਦਰਾ ਸਾਹਿਬ ਜੀ ਕਹਾਂਗੇ ਤਾਂ ਝੱਟ ਵੱਢ ਜੰਗੀ ਕਿਉਂਕਿ ਗੁਰਦਰਾ ਸਾਹਿਬ ਦੀ ਤਾਂ ਉਹਨਾਂ ਨੂੰ ਸ਼ਰਮ ਹੀ ਹੈ ਨਹੀਂ। ਇਹ ਤਾਂ ਗਾਡਰਾ ਵਾਲੇ ਲੋਕਾਂ ਦੀਆਂ ਕਈਆਂ ਲੋਕਾਂ ਦੇ ਖਾਲੇ ਲੋਕਾਂ ਦੇ ਘਰ ਦੀ ਜ਼ਮੀਨ, ਲੋਕਾਂ ਦੇ ਝੋਨੇ, ਛੋਟੀਆਂ-ਛੋਟੀਆਂ ਗੱਲਾਂ ਦੇ ਉੱਤੇ ਜਾ ਕੇ ਰੌਲਾ ਪਾ ਕੇ ਵਿੱਚੋਂ ਹਿੱਸੇ ਲੈਣ ਵਾਲੇ ਬੰਦੇ ਨੇ। ਜਿਹੜੇ ਲੋਕਾਂ ਨੇ ਕੇਸਰੀ ਨਿਸ਼ਾਨ ਸਾਹਿਬ ਨੂੰ ਅੱਗ ਲਾਤੀ ਉਹ ਬੜਾ ਗੁਰਦੁਆਰਾ ਸਾਹਿਬ ਜਾ ਕੇ ਸੌਂਕੇ ਹੋਣੇ ਚੁੱਕੀ ਚੁੱਕ ਲੈਣਗੇ ਦਲਤ ਤੇ ਜੱਟਾਂ ਦੇ ਵਿੱਚ ਉਭਾਰ ਕੇ ਇੱਕ ਨਵੀਂ ਖੇਡ ਖੇਢੀ ਜਾਏ ਜਿਹੜੀ ਕਿ ਪਿੱਛੇ ਦਿੱਲੀ ਦੇ ਤਖਤ ਤੋਂ ਚੱਲਦੀ ਆ ਤੇ ਉਹ ਚਲਦੀ ਚਲਦੀ ਨੂੰ ਅੱਗੇ ਜਿਹੜਾ ਆ ਲੈ ਕੇ ਜਾਣ ਵਾਲੇ ਇਹ ਜਿਹੜੇ ਉਹਨਾਂ ਦੇ ਟੂਲ ਨੇ ਦਿੱਲੀ ਦੇ ਕਿਉਂਕਿ ਜਦੋਂ ਵੀ ਪੰਜਾਬ ਦੇ ਉੱਤੇ ਦਿੱਲੀ ਨੇ ਹਮਲਾ ਕੀਤਾ ਤਾਂ ਉਸ ਸਮੇਂ ਜਿੰਨੇ ਵੀ ਪੰਜਾਬ ਦੇ ਜਿਹੜੇ ਅਣਖੀ ਲੋਕ ਸੀ ਉਹਨਾਂ ਨੇ ਪੰਜਾਬ ਦੇ ਲੋਕਾਂ ਦਾ ਸਾਥ ਦਿੱਤਾ ਨਾ ਕਿ ਦਿੱਲੀ ਦਾ ਸਾਥ ਦਿੱਤਾ ਪਰ ਜਦੋਂ ਵੀ ਪੰਜਾਬ ਤੇ ਇਦਾਂ ਦੀ ਕੋਹਣੀ ਬਣ ਕੇ ਆਉਂਦੀ ਆ ਕਾਮਰੇਡ ਸਦਾ ਹੀ ਦੂਜੇ ਪਾਸੇ ਖੜਦੇ ਰਹੇ ਨੇ ਔਰ ਮੈਂ ਤਾਂ ਇਹ ਗੱਲ ਦੱਸ ਦਵਾਂ ਕਿ ਜੇ ਬਹੁਤ ਲੋਕਾਂ ਨੂੰ ਕਾਮਰੇਡ ਸ਼ਬਦ ਦਾ ਵੀ ਬਹੁਤਾ ਜ਼ਿਆਦਾ ਗਿਆਨ ਨਹੀਂ ਹੈ ਕਿ ਅਸਲ ਚ ਹੈ ਕੀ ਆ ਇਹ ਜੇ ਅਸਲ ਕਾਮਰੇਡ ਹੈ ਤਾਉ ਪ੍ਰੋਸਟੇਟ ਨਹੀਂ ਹੋ ਸਕਦਾ ਤਾਂ ਮੈਂ ਕਹਿੰਨਾ ਨਕਲੀ ਕਾਮਰੇਡ ਨੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਆ ਉਦੋਂ ਵੀ ਸਾਊਥ ਦੇ ਵਿੱਚ ਰੈਡ ਸਲੂਟ ਲਿਖ ਕੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਲਾ ਦੀਆਂ ਤਸਵੀਰਾਂ ਤੇ ਉਹਨਾਂ ਦਾ ਨਾਂ ਜਿਹੜਾ ਹੈ ਉੱਥੇ ਲਿਖਿਆ ਗਿਆ ਸੀ ਪਰ ਇਹਨਾਂ ਦੀਆਂ ਜਿਵੇਂ ਅ ਅਕਾਲੀ ਦਲ ਅਮਰਸਰ ਦੇ ਬੈਠੇ ਨੇ ਜ਼ਿਲ੍ਹਾ ਪ੍ਰਧਾਨ ਉਹਨਾਂ ਨੇ ਇਹ ਗੱਲ ਕੀਤੀ ਕਿ ਜਦੋਂ ਇੱਥੇ ਇਹ ਲਹਿਰ ਚੱਲੀ ਆ ਮੈਂ ਥੋੜਾ ਜਿਹਾ ਡਿਟੇਲ ਨਾਲ ਤੁਹਾਨੂੰ ਦੱਸਾਂਗਾ ਕਿ ਉਦੋਂ ਇਹ ਉਸ ਲਹਿਰ ਦੇ ਖਿਲਾਫ ਹੋਏ ਹੁਣ ਉਸ ਲਹਿਰ ਦੇ ਖਿਲਾਫ ਹੋਣ ਦਾ ਮਤਲਬ ਇਹ ਸੀ ਕਿ ਜਿਹੜਾ ਦਿੱਲੀ ਦਰਬਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਆ ਉਹ ਜਾਇਜ਼ ਆ ਇਹ ਉਹਨੂੰ ਜਾਇਜ਼ ਮੰਨਦੇ ਸੀ ਕਿ ਉਹ ਸਹੀ ਹੋਇਆ ਆ ਉਦੋਂ ਵੀ ਇਹਨਾਂ ਦਾ ਸਾਰਾ ਜਿਹੜਾ ਲੰਗ ਲਾਣਾ ਸੀਗਾ ਉਹ ਸਾਡੀ ਜਿਹੜੀ ਇਹ ਲਹਿਰ ਸੀ ਉਹਦੇ ਖਿਲਾਫ ਖੜੇ ਆ ਤਾਂ ਜੇ ਆਪਾਂ ਹੁਣ ਨੇੜੇ ਦੀ ਗੱਲ ਲੈ ਕੇ ਆਈ ਆ ਤਾਂ ਜਦੋਂ ਕਿਸਾਨ ਸੰਘਰਸ਼ ਸ਼ੁਰੂ ਹੋਇਆ ਜਿਵੇਂ ਬਾਈ ਜੀ ਨੇ ਇੱਕ ਗੱਲ ਕੀਤੀ ਆ ਮੈਨੂੰ ਉਸ ਗੱਲ ਉਸ ਨੁਕਤੇ ਤੇ ਵੀ ਆਪਾਂ ਗੱਲ ਕਰਾਂਗੇ ਕਿ ਇਹਨਾਂ ਨੇ ਕਿਹਾ ਕਿ ਰਜਿੰਦਰ ਦੀਪ ਸਿੰਘ ਵਾਲਾ ਪਿੰਡ ਦੇ ਗੁਰੂ ਘਰ ਖੜ ਕੇ ਸੌਂ ਖਾਜੇ ਬਾਈ ਜੀ ਉਹ ਗੁਰਦਰਾ ਸਾਹਿਬ ਨੂੰ ਮੰਨਦੇ ਨਹੀਂ ਹੈ ਉਹ ਪੰਥ ਦੇ ਜਕਾਰਿਆਂ ਨੂੰ ਨਹੀਂ ਮੰਨਦੇ ਉਹ ਕੇਸਰੀ ਨਿਸ਼ਾਨਾ ਨੂੰ ਉਹਨਾਂ ਨੇ ਅੱਗ ਲਵਾਈ ਦਿੱਲੀ ਦੇ ਵਿੱਚ ਠੀਕ ਹੈ ਜੀ ਉਹਨਾਂ ਨੇ ਸਾਡੇ ਕੌਮੀ ਬੰਦਿਆਂ ਨੂੰ ਗद्दार ਤੱਕ ਗਿਆ ਠੀਕ ਹੈ ਫਿਰ ਉਹਨਾਂ ਲੋਕਾਂ ਨੂੰ ਆਪਾਂ ਗੁਰਦੁਆਰਾ ਸਾਹਿਬ ਜੀ ਕਹਾਂਗੇ ਉਹ ਤਾਂ ਝੱਟ ਵੱਡ ਜਾਣਗੇ ਕਿਉਂਕਿ ਗੁਰਦੁਆਰਾ ਸਾਹਿਬ ਦੀ ਤਾਂ ਉਹਨਾਂ ਨੂੰ ਸ਼ਰਮ ਹੀ ਹੈ ਨਹੀਂ ਜਦੋਂ ਉਹਨਾਂ ਦੇ ਕਿਰਪਾਨਾ ਪਾਏ ਸਿੱਖ ਆਗੂ ਇਹ ਕਹਿਣ ਕਿ ਸਾਨੂੰ ਕੇਸਰੀ ਨਿਸ਼ਾਨਾ ਤੋਂ ਇਤਰਾਜ ਆ ਉਹ ਵੱਡੀ ਸਟੇਜ ਤੋਂ ਇਹਨਾਂ ਦੇ ਵੱਡੇ ਲੀਡਰਾਂ ਨੇ ਦਿੱਲੀ ਦੇ ਵਿੱਚ ਇਹ ਗੱਲ ਕਹੀ ਸੀ ਸੋ ਇਹਨਾਂ ਨੂੰ ਇਹਨਾਂ ਗੱਲਾਂ ਦਾ ਕੋਈ ਭੈ ਨਹੀਂ ਆ ਜਿੰਨੀਆਂ ਕੋ ਗੱਲਾਂ ਇੱਥੇ ਹੁਣ ਮੇਰੇ ਸਾਹਮਣੇ ਆਈਆਂ ਨੇ ਮੈਂ ਸੱਚੀ ਕਹਿਣ ਡਿਆ ਕਿ ਕੋਈ ਵੀ ਸਾਡੇ ਨਾਲ ਦੁਸ਼ਮਣੀ ਰੱਖਦਾ ਹੋਵੇ ਜਾਂ ਸਿਧਾਂਤਕ ਤੌਰ ਤੇ ਸਾਡੇ ਨਾਲ ਦੁਸ਼ਮਣੀ ਰੱਖਦਾ ਹੋਵੇ ਤਾਂ ਅਸੀਂ ਇਹ ਮੰਨਦੇ ਹਾਂ ਕਿ ਸਾਹਮਣੇ ਵਾਲਾ ਬੰਦਾ ਪਾਇਦਾਰ ਹੋਣਾ ਚਾਹੀਦਾ ਕਿਉਂਕਿ ਦੁਸ਼ਮਣ ਦੇ ਵਿੱਚ ਵੀ ਕੋਈ ਤਾਂ ਗੱਲ ਹੋਵੇ ਕਿ ਅਸੀਂ ਉਹਦੇ ਨਾਲ ਲੜੀਏ ਕੋਈ ਗੱਲ ਤਾਂ ਹੋਣੀ ਚਾਹੀਦੀ ਆ ਇਹ ਤਾਂ ਗਾਡਰਾ ਵਾਲੇ ਲੋਕਾਂ ਦੀਆਂ ਕਈਆਂ ਲੋਕਾਂ ਦੇ ਖਾਲੇ ਲੋਕਾਂ ਦੇ ਘਰ ਦੀ ਜ਼ਮੀਨ ਲੋਕਾਂ ਦੇ ਝੋਨੇ ਛੋਟੀਆਂ-ਛੋਟੀਆਂ ਗੱਲਾਂ ਦੇ ਉੱਤੇ ਜਾ ਕੇ ਰੌਲਾ ਪਵਾ ਕੇ ਵਿੱਚੋਂ ਹਿੱਸੇ ਲੈਣ ਵਾਲੇ ਬੰਦੇ ਨੇ ਸਾਨੂੰ ਤਾਂ ਇੱਥੇ ਆ ਕੇ ਅੱਜ ਪਤਾ ਲੱਗਿਆ ਕਿਉਂਕਿ ਅਸੀਂ ਥੋੜਾ ਦੂਰ ਰਹਿੰਦੇ ਹਾਂ ਸਾਨੂੰ ਲੋਕਲੇ ਇਹਨਾਂ ਦਾ ਪਤਾ ਨਹੀਂ ਹੈ। ਰਜਿੰਦਰ ਕਾਮਰੇਡ ਜਿਹੜਾ ਆ ਮੈਂ ਉਹਨੂੰ ਇਹ ਗੱਲ ਕਹਿਣਾ ਕਿ ਮੈਨੂੰ ਸੱਚੀ ਜਦੋਂ ਉਹ ਗੱਲਬਾਤ ਰੱਖਦਾ ਆ ਕਿਸਾਨਾਂ ਵੱਲੋਂ ਤਾਂ ਮੈਨੂੰ ਇਹ ਬੜੀ ਵਰੀ ਲੱਗਦਾ ਕਿ ਬੇਸ਼ੱਕ ਸਾਡੇ ਆਪੇ 'ਚ ਮਤ ਭੇਦ ਨੇ ਪਰ ਉਹ ਗੱਲ ਵਧੀਆ ਰੱਖਦਾ ਆ ਕਿ ਉਹ ਪੜਿਆ-ਲਿਖਿਆ ਆ ਪਰ ਅੱਜ ਜਦੋਂ ਇੱਥੇ ਆ ਕੇ ਮੈਨੂੰ ਸਾਰੀ ਗੱਲ ਦਾ ਪਤਾ ਲੱਗਾ ਆ ਕਿ ਇੱਕ ਪੜਿਆ ਹੋਣਾ ਜੇ ਗੱਲਬਾਤ ਰੱਖਣੀ ਹੀ ਇੱਕ ਲਿਆਕਤ ਨਹੀਂ ਹੁੰਦੀ ਇੱਕ ਮਰਦ ਦੀ ਇਹ ਨਿਸ਼ਾਨੀ ਨਹੀਂ ਹੈ ਕਿ ਉਹ ਚੰਗਾ ਬੋਲ ਲੈਂਦਾ ਆ ਜਾਂ ਚੰਗੀ ਗੱਲ ਕਰ ਲੈਂਦਾ ਆ ਚੰਗੀ ਗੱਲ ਕਰਨਾ ਚੰਗਾ ਬੋਲ ਲੈਣਾ ਤੇ ਆਪਾਂ ਵਕੀਲ ਵੀ ਖੜੇ ਕਰਦੇ ਆ ਉਹ ਆਪਣੇ ਪੈਸੇ ਲੈ ਕੇ ਸਾਡੀ ਗੱਲ ਰੱਖਦੇ ਆ ਉਵੇਂ ਹੀ ਇਹ ਬਿਲਕੁਲ ਦੂਜੀਆਂ ਲੋਕਾਂ ਤੋਂ ਪੈਸੇ ਲੈ ਕੇ ਆਪਣੀ ਗੱਲ ਰੱਖਦੇ ਆ ਇਹ ਬਿਲਕੁਲ ਝੂਠੇ ਵਕੀਲ ਨੇ ਇਹ ਬਿਲਕੁਲ ਪੈਸੇ ਲੈ ਕੇ ਲੋਕਾਂ ਦੇ ਫੈਸਲੇ ਕਰਾਉਣ ਵਾਲੇ ਰੋਕ ਨੇ ਸੋ ਅੱਜ ਜਿਹੜੀ ਗੱਲ ਲਈ ਆਪਾਂ ਇਕੱਤਰ ਹੋਏ ਆ ਉਹ ਮਸਲਾ ਇਹ ਨਹੀਂ ਹੈ ਮਸਲਾ ਇਹ ਆ ਕਿ ਪੰਜਾਬ ਦੇ ਵਿੱਚ ਇੱਕ ਦੀਪ ਸਿੰਘ ਵਾਲੇ ਦਾ ਰਜਿੰਦਰ ਸਿੰਘ ਨੌਜਵਾਨ ਉੱਠਦਾ ਆ ਜਿਹੜੇ ਬੰਦੇ ਨੇ ਗੱਲ ਰੱਖੀ ਆ ਉੱਤੇ ਪਰਚਾ ਨਹੀਂ ਕਰਾਉਂਦਾ ਉਹ ਬੰਦਾ ਇੱਥੇ ਮੌਜੂਦ ਆ ਉਹ ਕਹਿੰਦਾ ਮੇਰੇ ਤੇ ਪਰਚਾ ਕਰਾਓ ਮੈਂ ਜੇਲ੍ਹ ਜਾਣ ਲਈ ਤਿਆਰ ਆ ਔਰ ਰਹੀ ਗੱਲ ਅਗਲੀ ਜੇ ਇਹ ਕੁੜੀ ਅੰਦਰ ਜਾਂਦੀ ਆ ਤੇ ਆਪਾਂ ਸਮਝਦੇ ਆ ਕਿ ਰਜਿੰਦਰ ਕਾਮ ਕਾਮਰੇਡ ਦੀ ਜਿੱਤ ਹੁੰਦੀ ਆ ਤੇ ਕਿੱਡੀ ਵੱਡੀ ਜਿੱਤ ਹੁੰਦੀ ਆ ਕਿ ਪੰਜਾਬ ਦੀ ਇੱਕ ਮੁਟਿਆਰ ਜਿਹੜੀ ਪੰਜਾਬ ਦੇ ਵਿੱਚੋਂ ਆਪਾਂ ਕਹਿੰਦੇ ਆ ਕਿ ਪੰਜਾਬ ਦੀ ਐਨੇ ਮਾੜੇ ਹਾਲਾਤ ਨੇ ਕਿ ਕੁੜੀਆਂ ਨੰਗ ਤੜੰਗ ਬੁਰੇ ਹਾਲ ਜਿਹੜੇ ਹੋਏ ਪਏ ਆ ਪੰਜਾਬ ਦੇ ਵਿੱਚ ਗੱਡੀਆਂ ਤੇ ਚੜ ਚੜ ਉਲਟੀਆਂ ਸਿੱਧੀਆਂ ਵੀਡੀਓ ਪਾਉਂਦੀਆਂ ਨੇ ਜੇ ਇੱਕ ਕੁੜੀ ਸਾਡੀ ਚੰਗੀ ਗੱਲ ਪੰਜਾਬ ਦੀ ਰੱਖ ਰਹੀ ਆ ਤੇ ਪੰਜਾਬ ਦੇ ਅਸਲ ਮੁੱਦਿਆਂ ਨੂੰ ਲੋਕਾਂ ਦੀ ਕਚਹਿਰੀ ਵਿੱਚ ਲੈ ਕੇ ਆ ਰਹੀ ਆ ਤਾਂ ਉਹ ਇਹਨਾਂ ਨੂੰ ਥੋੜਾ ਕਦੀ ਵੀ ਨਹੀਂ ਇਹਨਾਂ ਨੂੰ ਇਹ ਗੱਲ ਪਚਦੀ ਹੈ ਸੋ ਇਸ ਕਰਕੇ ਮੈਂ ਕਹਿੰਨਾ ਇਹ ਹੋਰ ਵੀ ਜਿਹੜੀਆਂ ਕੁੜੀਆਂ ਨੇ ਜਿਹੜੀਆਂ ਬੋਲਦੀਆਂ ਨੇ ਉਹਨਾਂ ਤੇ ਵੀ ਇਹਨਾਂ ਦੀ ਜਥੇਬੰਦੀ ਵੱਲੋਂ ਪਰਚੇ ਕਰਾਉਣੇ ਚਾਹੀਦੇ ਨੇ ਕਿਉਂਕਿ ਇਹਨਾਂ ਦੀ ਜਿਹੜੀ ਜਥੇਬੰਦੀ ਆ ਉਹ ਨਾ ਤਾਂ ਸਾਹਮਣੇ ਦਿੱਲੀ ਨਾਲ ਲੜਨ ਜੋਗੀ ਆ ਨਾ ਕਿਸੇ ਮਰਦ ਨਾਲ ਲੜਨ ਜੋਗੀ ਆ ਇਹਨਾਂ ਦੀ ਜਥੇਬੰਦੀ ਹੁਣ ਪੰਜਾਬ ਦੇ ਵਿੱਚ ਕੁੜੀਆਂ ਦੇ ਖਿਲਾਫ ਕੇਸ ਕਰੂ ਕਰੂਗੀ ਤਾਂ ਇਹ ਕੇਸ ਜਿੱਤੇ ਵੀ ਕਰੇਗੀ ਸੋ ਸਾਡਾ ਮੰਨਣਾ ਇਹ ਹੀ ਆ ਕਿ ਕੇਸ ਵਾਪਸ ਕਰਾਉਣਾ ਜਾਂ ਨਾ ਕਰਾਉਣਾ ਨਹੀਂ ਸਾਡੀ ਡਿਮਾਂਡ ਇਹ ਹੈ ਕਿ ਰਜਿੰਦਰ ਦੀਪ ਸਿੰਘ ਵਾਲਾ ਜਨਤਕ ਤੌਰ ਤੇ ਇਸ ਗੱਲ ਦੀ ਮਾਫੀ ਮੰਗੇ ਕੇਸ ਨੂੰ ਤਾਂ ਦੇਖ ਲਾਂਗੇ ਜੋ ਵੀ ਹੈ ਕਿ ਉਸ ਬੰਦੇ ਨੇ ਐਡਾ ਵੱਡਾ ਝੂਠ ਦਾ ਪਲੰਦਾ ਘੜ ਲਿਆ ਪਹਿਲਾਂ ਤਾਂ ਇਹ ਕਿਹਾ ਜਿਵੇਂ ਬਾਈ ਨੇ ਕਿਹਾ ਸੌ ਚੁੱਕ ਜੇ ਤੇ ਝੱਟ ਚੁੱਕ ਜਾਣਗੇ ਸੌ ਸੌ ਆਲੇ ਪਾਸੇ ਜਿਹਨਾਂ ਨੂੰ ਲੈ ਕੇ ਨਹੀਂ ਆਉਣਾ ਉਹਨਾਂ ਨੂੰ ਤੇ ਲੋਕਾਂ ਦੀ ਕਚਹਿਰੀ ਚ ਲੈ ਕੇ ਆਉਣਾ ਆ ਸੌਂ ਸੂਂ ਦਾ ਉਹਨਾਂ ਨੂੰ ਕੋਈ ਨਹੀਂ ਹੈ ਜਿਹੜੇ ਲੋਕਾਂ ਨੇ ਕੇਸ ਦੀ ਨਿਸ਼ਾਨ ਸਾਹਿਬ ਨੂੰ ਅੱਗ ਲਾਤੀ ਉਹ بڑا ਗੁਰਦੁਆਰਾ ਸਾਹਿਬ ਜਾ ਕੇ ਸੌਂ ਕਿਉਂ ਨਹੀਂ ਚੁੱਠੀ ਚੱਕ ਲੈਣਗੇ ਪਰ ਉਹਦੇ ਤੇ ਉਸ ਬੰਦੇ ਤੇ ਤਾਂ ਬਿਲਕੁਲ ਹੀ ਯਕੀਨ ਨਹੀਂ ਜਿਹੜਾ ਇੱਕ ਕੁੜੀ ਤੇ ਪਰਚਾ ਕਰਾ ਰਿਹਾ ਉਹ ਵੀ ਕਿਸੇ ਦੂਜੇ ਬੰਦੇ ਦੀ ਆੜ ਲੈ ਕੇ ਔਰ ਜਿਹੜੇ ਬੰਦੇ ਤੇ ਪਰਚਾ ਕਰਾਉਣਾ ਚਾਹੀਦਾ ਜੀ ਉਹ ਐਸ ਸਟੇਜ ਤੋਂ ਕਹਿ ਰਿਹਾ ਕਿ ਮੇਰੇ ਤੇ ਪਰਚਾ ਕਰਾਓ ਮੈਂ ਗੱਲ ਕੀਤੀ ਆ ਫੇਰ ਜਾ ਕੇ ਗਮਦੂਰ ਤੇ ਪਰਚਾ ਕਰਾਉਂਦੇ ਆ ਫੇਰ ਉਸ ਚੰਦਪਾਣ ਵਾਲੇ ਤੇ ਜਿਹੜਾ ਮਸਲਾ ਤੁਹਾਨੂੰ ਮੈਂ ਦੱਸ ਦਾਂ ਕਿ ਭਾਜਪਾ ਦਾ ਜ਼ੋਰ ਲੱਗਾ ਹੋਇਆ ਕਿ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਪਿਛਲੇ ਲੰਮੇ ਸਮੇਂ ਤੋਂ ਕੋਈ ਨਾ ਕੋਈ ਬੰਦਾ ਕੋਈ ਚਾਹੇ ਕੋਈ ਨਿਹੰਗ ਬਾਣੇ ਚ ਚਾਹੇ ਕੋਈ ਉਸ ਤਰ੍ਹਾਂ ਸਾਬਤ ਸੂਰਤ ਜਿਵੇਂ ਉਹ ਰਸੂਲਪੁਰ ਵਾਲਾ ਬਾਬਾ ਇਦਾਂ ਦੇ ਲੋਕਾਂ ਨੂੰ ਖੜੇ ਕੀਤਾ ਤੇ ਬੀਜੇਪੀ ਨੇ ਉਹਨਾਂ ਨੂੰ ਅਡਾਪਟ ਕੀਤਾ ਮੇਰੇ ਮੇਰੇ ਵੱਲ ਮੜਾ ਧਿਆਨ ਦਿਓ ਬੀਜੇਪੀ ਨੇ ਉਹਨਾਂ ਨੂੰ ਅਡਾਪਟ ਕੀਤਾ ਜਿਹੜਾ ਰਸੂਲਪੁਰ ਵਾਲਾ ਜਿਹੜਾ ਨਿਹੰਗਾ ਜਿਹਨੇ ਜਾ ਕੇ ਉੱਥੇ ਲੰਗਰ ਲਾਇਆ ਸੀ ਸੋ ਇਹ ਜੇ ਕਈ ਬੰਦੇ ਇਹਨਾਂ ਨੇ ਖੜੇ ਕੀਤੇ ਆ ਤਾਂ ਇਹ ਸਾਰਾ ਇੱਕ ਗਰੁੱਪ ਆ ਕਿ ਪੰਜਾਬ ਦੇ ਵਿੱਚ ਸਤਾਈ ਤੋਂ ਪਹਿਲਾਂ ਇੱਕ ਵੱਡੀ ਇਦਾਂ ਦੀ ਲਹਿਰ ਖੜੀ ਕੀਤੀ ਜਾਏ ਜਿਹੜਾ ਪੰਜਾਬ ਦੇ ਵਿੱਚ ਪੰਜਾਬ ਵਸਦਾ ਗੁਰਾਂ ਦੇ ਨਾਂ ਆ ਕਾਮਰੇਡਾਂ ਦੇ ਨਾਂ ਨਹੀਂ ਵਸਦਾ ਹੈ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ ਤੇ ਗੁਰਾਂ ਦੇ ਨਾਂ ਤੇ ਵਸਣ ਵਾਲੇ ਪੰਜਾਬ ਦੇ ਜਿਹੜਾ ਕਲਗੀਧਰ ਪਾਤਸ਼ਾਹ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਨੰਦਪੁਰ ਸਾਹਿਬ ਦੀ ਧਰਤੀ ਦੇ ਉਤੇ ਇੱਕ ਬਾਟੇ ਦੇ ਵਿੱਚ ਸਾਨੂੰ ਅੰਮ੍ਰਿਤ ਛਕਾਇਆ ਔਰ ਉੱਥੇ ਕਲਗੀ ਤੋੜਾ ਜਿਹੜਾ ਸੀ ਉਹ ਭਾਈ ਸੰਗਤ ਸਿੰਘ ਦੇ ਸਿਰ ਤੇ ਰੱਖਿਆ ਬਾਬਾ ਜੀਵਨ ਸਿੰਘ ਨੂੰ ਰੰਗਰੇਟਾ ਗੁਰੂ ਦਾ ਬੇਟਾ ਕਹਿ ਕੇ ਛਾਤੀ ਨਾਲ ਲਾਉਣ ਵਾਲੇ ਸਤਗੁਰਾਂ ਦੇ ਅਸੀਂ ਪੈਰੋਕਾਰ ਆ ਫੇਰ ਇਸ ਪੰਜਾਬ ਦੀ ਧਰਤੀ ਦੇ ਉੱਤੇ ਦਲਤ ਤੇ ਜੱਟ ਜਿਹੜੀ ਗੱਲ ਆ ਇਹ ਗੱਲ ਹੀ ਨਹੀਂ ਹੋਣੀ ਚਾਹੀਦੀ ਮੈਂ ਕਹਿੰਨਾ ਕਿ ਸ਼ਬਦੀ ਜਿਹੜੇ ਪੰਜਾਬ ਦੇ ਵਿੱਚੋਂ ਖਤਮ ਹੋਣੇ ਚਾਹੀਦੇ ਆ ਸੋ ਮੇਰੀਆਂ ਇਨੀਆਂ ਬੇਨਤੀਆਂ ਨੇ ਅਸੀਂ ਇਹ ਸਾਡੀ ਜਿਹੜੀ ਕੁੜੀ ਆ ਜਿੰਨਾ ਚਿਰ ਇਹ ਸਟੈਂਡ ਕਰੂਗੀ ਕਿਉਂਕਿ ਦੇਸ਼ ਇਹ ਕੁੜੀ ਆ ਅਸੀਂ ਲੜਾਈ ਜ਼ਰੂਰ ਲੜਾਂਗੇ ਸਾਡੀ ਲੜਾਈ ਦੇ ਵਿੱਚ ਕੋਈ ਘਾਟ ਆ ਜੇ ਕੋਈ ਇੱਕ ਐਨੀ ਵੀ ਸੂਈ ਜਿੰਨੀ ਵੀ ਵਿੱਥ ਜਿਹੜੀ ਆ ਉਹ ਪੈ ਜੇ ਤੇ ਅਸੀਂ ਦੇਣਦਾਰ ਹੋਵਾਂਗੇ ਪੰਜਾਬ ਦੇ ਲੋਕਾਂ ਦੇ ਤੇ ਇਸ ਪਰੀ ਪੰਚਾਇਤ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ